ਅਮਰੀਕਾ ਦੇ ਉਪ ਰਾਸ਼ਟਰਪਤੀ ਦੀ ਭਾਰਤ ਦੌਰੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਹੁਣ ਪੁਤਲੇ ਫੂਕ ਪ੍ਰਦਰਸ਼ਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਰੀਕਨ ਰਾਸ਼ਟਰਪਤੀ ਦਾ ਜੋ ਉਪ ਰਾਸ਼ਟਰਪਤੀ ਨੇ, ਉਹਨਾਂ ਦਾ ਪੁਤਲਾ ਜਿਹੜਾ ਹੈ ਉਹ ਇੱਥੇ ਫੂਕਿਆ ਜਾਵੇਗਾ। ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦਾ ਦਾਅਵਾ ਹੈ ਕਿ ਜੋ ਕਿਸਾਨੀ ਨੂੰ ਖਤਮ ਕਰਨ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਜੋ ਉਪ ਰਾਸ਼ਟਰਪਤੀ ਅਮਰੀਕਾ ਦੇ ਨੇ, ਉਹਨਾਂ ਵੱਲੋਂ ਵਿਉਂਤਬੰਦੀਆਂ ਜਿਹੜੀਆਂ ਨੇ ਉਹ ਬਣਾਈਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਜੋ ਸਰਵਨ ਸਿੰਘ ਪੰਧੇਰ ਨੇ, ਉਹਨਾਂ ਵੱਲੋਂ ਕੁਝ ਦਿਨ ਪਹਿਲਾਂ ਹੀ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਅਤੇ ਅੱਜ ਗੋਲਡਨ ਗੇਟ ਦੇ ਉੱਤੇ ਇਸ ਨੂੰ ਲੈ ਕੇ ਜਿਹੜਾ ਹੈ ਜ਼ਰੂਰ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜੋ ਉਪ ਰਾਸ਼ਟਰਪਤੀ ਅਮਰੀਕਨ ਅਤੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਸਵੀਰ ਜਿਹੜੀ ਹੈ ਉਹ ਜ਼ਰੂਰ ਲਗਾਈ ਗਈ ਔਰ ਪੁਤਲਾ ਜਿਹੜਾ ਹੈ ਉਹ ਬਣਾਇਆ ਗਿਆ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਕਾਰਪੋਰੇਟ ਘਰਾਣਿਆਂ ਨੂੰ ਜੋ ਫਾਇਦਾ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਰਹੀ ਹੈ। ਇਸ ਨੂੰ ਲੈ ਕੇ ਜਿਹੜਾ ਹੈ ਇਹ ਰੋਸ ਜਿਹੜਾ ਹੈ ਉਹ ਕੀਤਾ ਜਾਂਦਾ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਰਵਨ ਸਿੰਘ ਪੰਧੇਰ ਅਤੇ ਉਹਨਾਂ ਦੇ ਕਿਸਾਨ ਆਗੂ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਜਿਹੜਾ ਹੈ ਹੁਣ ਪੁਤਲਾ ਜਿਹੜਾ ਹੈ ਉਹ ਫੂਕਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਇਹੀ ਗੱਲ ਕਹੀ ਜਾ ਰਹੀ ਸੀ ਕਿ ਜੋ ਅਮਰੀਕਾ ਦੇ ਉਪ ਰਾਸ਼ਟਰਪਤੀ ਨੇ, ਉਹਨਾਂ ਵੱਲੋਂ ਜੋ ਪੰਜਾਬ ਦੀ ਜੋ ਕਿਸਾਨੀ ਹੈ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਹੈ, ਖਾਸ ਤੌਰ ਤੇ ਜਿਹੜੇ ਡੇਅਰੀ ਵਿਭਾਗ ਨੇ ਉਹਨਾਂ ਨੂੰ ਲੈ ਕੇ ਜਿਹੜੀ ਹੈ ਉਹ ਜਿਹੜੀਆਂ ਉਹਨਾਂ ਨੂੰ ਕਾਫੀ ਜਿਹੜਾ ਹੈ ਮੁਸ਼ਕਲ ਜਿਹੜੀ ਹੈ ਉਹ ਆ ਸਕਦੀ ਹੈ। ਲੇਕਿਨ ਕਿਤੇ ਨਾ ਕਿਤੇ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਾਫ਼ ਤੌਰ ਤੇ ਕਿ ਇੱਕ ਵੱਡਾ ਜਿਹੜਾ ਹੈ ਉਹ ਸੰਘਰਸ਼ ਜਿਹੜਾ ਹੈ ਜ਼ਰੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਤੇ ਨਾਲ ਹੀ ਅੱਜ ਪੁਤਲਾ ਫੂਕ ਦਾ ਪ੍ਰਦਰਸ਼ਨ ਜਿਹੜਾ ਹੈ ਉਹ ਗੋਲਡਨ ਗੇਟ ਦੇ ਉੱਤੇ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਅੱਜ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਉਹ ਉਹਨਾਂ ਵੱਲੋਂ ਵੇਖ ਕੇ ਹੋਏ ਜਿਹੜਾ ਹੈ ਜ਼ਰੂਰ ਪੁਤਲਾ ਫੂਕ ਜਿਹੜਾ ਹੈ ਉਹ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਉਂਕਿ ਸਰਵਨ ਸਿੰਘ ਪੰਧੇਰ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਅਤੇ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਹੈ ਜ਼ਰੂਰ ਇੱਕ ਜਿਹੜਾ ਹੈ ਜੋ ਕਿਹਾ ਜਾ ਰਿਹਾ ਹੈ ਕਿ ਜੋ ਔਰ ਬਹੁਤ ਵੱਡੇ ਜਿਹੜੇ ਨੇ ਪ੍ਰਦਰਸ਼ਨ ਜਿਹੜੇ ਨੇ ਉਹ ਕੀਤੇ ਜਾ ਸਕਦੇ ਨੇ। ਲੇਕਿਨ ਨਾਲ ਨਾਲ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਅਮਰੀਕਾ ਦੇ ਨਾਲ ਜਿਹੜੇ ਨੇ ਬਹੁਤ ਸਾਰੀਆਂ ਜਿਹੜੀਆਂ ਨੇ ਟੈਰਿਫ ਜਿਹੜਾ ਸੀਗਾ ਲਗਾਇਆ ਗਿਆ ਸੀਗਾ, ਲੇਕਿਨ ਹੁਣ ਪੰਜਾਬ ਦੇਸ਼ ਜਿਹੜਾ ਹੈ ਉਹ ਦੇਸ਼ ਦੇ ਵਿੱਚ ਜਿਹੜਾ ਹੈ ਜ਼ਰੂਰ ਇਸ ਦਾ ਰੋਹ ਵੀ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਤੇ ਅਮਰੀਕਨ ਉਪ ਰਾਸ਼ਟਰਪਤੀ ਦਾ ਜਿਹੜਾ ਹੈ ਉਹ ਵੀ ਵਿਰੋਧ ਜਿਹੜਾ ਹੈ ਜ਼ਰੂਰ ਕੀਤਾ ਜਾ ਰਿਹਾ ਹੈ। ਬਾਬਾ ਗੁਰਬਚਨ ਸਿੰਘ ਚੱਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਉਪ ਰਾਸ਼ਟਰਪਤੀ ਦਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਅੱਜ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਤੇ ਜੇਡੀ ਵੈਂਸ ਜਿਹੜੇ ਉਪ ਰਾਸ਼ਟਰਪਤੀ ਅਮਰੀਕਾ ਦੇ, ਉਹਨਾਂ ਦਾ ਅੱਜ ਗੋਲਡਨ ਗੇਟ ਤੇ ਅਸੀਂ ਜਿਹੜਾ ਪੁਤਲਾ ਸਾੜਿਆ। ਇਸੇ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਜਿਹੜਾ ਬਹੁਤ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਹੋ ਰਿਹਾ ਤੇ ਨਾਲ ਪੁਤਲੇ ਜਿਹੜੇ ਵਾ ਉਹ ਫੂਕੇ ਜਾ ਰਹੇ, ਕਿਉਂਕਿ ਖੇਤੀ ਸੈਕਟਰ ਦੇ ਵਿੱਚ ਜਿਹੜਾ ਵਾ ਸਿੱਧਾ ਸਿੱਧਾ ਜਿਹੜਾ ਅਮਰੀਕਾ ਦੀ ਜਿਹੜੀ ਦਖਲਅੰਦਾਜ਼ੀ ਆ ਤੇ ਅਮਰੀਕਾ ਆਪਣੇ ਖਾਦ ਪਦਾਰਥ ਲਿਆ ਕੇ ਭਾਰਤ ਦੀ ਖੁੱਲੀ ਮੰਡੀ ਦੇ ਵਿੱਚ ਸੁੱਟਣਾ ਚਾਹੁੰਦਾ, ਬਾਜ਼ਾਰਾਂ ਸੁੱਟਣਾ ਚਾਹੁੰਦਾ, ਜਿਹਦੇ ਨਾਲ ਭਾਰਤ ਦਾ ਬਾਜ਼ਾਰ ਜਿਹੜਾ ਵਾ ਬਿਲਕੁਲ ਤਬਾਹ ਹੋ ਜਾਊਗਾ, ਖੇਤੀ ਸਾਡੀ ਤਬਾਹ ਹੋ ਜਾਊਗੀ, ਸਾਡੀਆਂ ਦੁੱਧ ਤੇ ਹੋਰ ਜਿਹੜੀਆਂ ਵਸਤਾਂ ਜਿਹੜੀਆਂ ਬਿਲਕੁਲ ਉਹ ਜਿਹੜੀਆਂ ਵਾ ਰੁਲ ਜਾਣਗੀਆਂ, ਕਿਉਂਕਿ ਉਹਦੇ ਉੱਤੇ ਟੈਕਸ ਤੋਂ ਬਗੈਰ ਜਿਹੜੀਆਂ ਉਹਦੀਆਂ ਸਸਤੇ ਭਾਅ 'ਤੇ ਜਿਹੜਾ ਵਾ ਉਹ ਇੱਧਰ ਲਿਆ ਕੇ ਸੁੱਟੂਗਾ। ਉਹ ਆਪਣੇ ਉੱਧਰ ਦੇਸ਼ ਦੇ ਵਿੱਚ ਜਿਹੜਾ ਪੂਰੀ ਤਰ੍ਹਾਂ ਸਬਸਿਡੀਆਂ ਦੇ ਰਿਹਾ, ਉੱਧਰ ਕਿਸਾਨੀ ਨੂੰ ਜਿਹੜਾ ਵਾ ਉਹ ਪੂਰੀਆਂ ਸਬਸਿਡੀਆਂ ਦੇ ਕੇ ਤੇ ਪ੍ਰਫੁੱਲਤ ਵੀ ਕਰ ਰਿਹਾ ਸਾਰਾ ਕੁਝ, ਪਰ ਭਾਰਤ ਦੀ ਕਿਸਾਨੀ ਨੂੰ ਜਿਹੜਾ ਪੂਰੀ ਤਰ੍ਹਾਂ ਤਬਾਹ ਕਰਨ ਵਾਸਤੇ ਜਿਹੜਾ ਵਾ ਉਹ ਇੱਧਰ 4 ਦਿਨਾਂ ਦੌਰੇ 'ਤੇ ਆਇਆ ਜੇਡੀ ਵੇਂਸ, ਤੇ ਭਾਰਤ ਸਰਕਾਰ ਜਿਹੜੀ ਆ ਉਹ ਸਮਝੌਤੇ ਜਿਹੜੇ ਆ ਉਹ ਕਰ ਰਹੀ ਆ। ਅਸੀਂ ਇਹਨੇ ਉਹ ਸਮਝੌਤੇ ਜਿਹੜੇ ਰੱਦ ਕੀਤੇ ਜਾਣ, ਖੇਤੀ ਵਾਸਤੇ ਬਹੁਤ ਖਤਰਨਾਕ।
ਲੇਕਿਨ ਇੱਕ ਬੰਨੇ ਤੇ ਅਮਰੀਕਾ ਦੇ ਵਿੱਚ ਖੁੱਲ੍ਹਾ ਟੈਰਿਫ ਲਗਾਇਆ ਜਾ ਰਿਹਾ, ਬਹੁਤ ਸਾਰੇ ਪੈਸੇ ਲਗਾਏ ਜਾ ਰਹੇ ਨੇ। ਤੁਹਾਨੂੰ ਲੱਗਦਾ ਕਿ ਇੱਧਰੋਂ ਉੱਧਰੋਂ ਜੇਕਰ ਬਿਜ਼ਨਸ ਇੱਧਰ ਆਉਂਦਾ ਵਾ ਤਾਂ ਕੋਈ ਨਾ ਕੋਈ ਹੋਰ ਵੀ ਨੁਕਸਾਨ ਜਿਹੜਾ ਹੋਇਆ, ਇੱਧਰ ਵੀ ਟੈਰਿਫ ਲਗਾਉਣਾ ਚਾਹੀਦਾ?
ਬਿਲਕੁਲ ਬਿਲਕੁਲ ਜੀ, ਇਸੇ ਚੀਜ਼ ਦਾ ਉਹ ਦਬਾਅ ਪਾ ਰਿਹਾ ਵੀ ਜਿਹੜੀਆਂ ਅਮਰੀਕਾ ਤੋਂ ਇੱਧਰ ਵਸਤਾਂ ਆਉਣੀਆਂ ਉਹਨਾਂ 'ਤੇ ਟੈਰਿਫ ਨਾ ਲਗਾਇਆ ਜਾਵੇ ਤੇ ਉਹ ਜਿਹੜੀਆਂ ਵਾ ਸਸਤੇ ਭਾਅ 'ਤੇ ਜਿਹੜੀਆਂ ਵਾ ਉਹਨੂੰ ਜਿਹੜਾ ਮੋਟਾ ਮੁਨਾਫਾ ਕਮਾਇਆ ਜਾਵੇ ਤੇ ਸਾਡੇ ਦੇ ਉੱਤੇ ਜਿਹੜਾ ਵਾ ਉਹ ਟੈਕਸ ਜਿਹੜਾ ਵਾ ਲਾਇਆ ਹੋਇਆ ਵਾ। ਇਸ ਕਰਕੇ ਜਿਹੜੀ ਸਾਡੀ ਸਰਕਾਰ ਆ ਪੂਰੀ ਤਰ੍ਹਾਂ ਮੋਦੀ ਸਰਕਾਰ ਜਿਹੜੀ ਆ ਅਮਰੀਕਾ ਦੇ ਅੱਗੇ ਜਿਹੜੇ ਗੋਡੇ ਟੇਕ ਚੁੱਕੀ ਹੈ।
ਤੁਹਾਨੂੰ ਲੱਗਦਾ ਕਿ ਵਾਕਈ ਹੀ ਉਹ ਜਿਹੜਾ ਦੁੱਧ ਉਤਪਾਦਨ ਜਿਹੜੀ ਗੱਲ ਕਰਦੇ ਪਏ ਉਹ ਵੱਧ ਸਕਦਾ ਇੱਥੇ ਜੇ ਅਮਰੀਕਾ ਦੇ ਇੱਥੇ ਜੇਕਰ ਡੀਲ ਹੁੰਦੀ ਹੈ ਕਿਸੇ ਤਰੀਕੇ ਨਾਲ? ਜੀ,
ਬਿਲਕੁਲ ਜੀ, ਜਿਹੜੇ ਜਦੋਂ ਬਾਹਰੋਂ ਦੁੱਧ, ਮੀਟ, ਅੰਡਾ, ਜੋ ਵੀ ਖਾਦ ਪਦਾਰਥ ਆ ਇੱਥੇ ਆਉਣਗੇ, ਸਸਤੇ ਭਾਅ ਦੇਣਗੇ ਤੇ ਸਾਡੇ ਬਾਜ਼ਾਰ ਦਾ ਜਿਹੜਾ ਵਾ ਬਿਲਕੁਲ ਤਬਾਹੀ ਹੋ ਜਾਊਗੀ।
ਅੱਜ ਪੂਰੇ ਭਾਰਤ 'ਚ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਹੁਣ ਹੋਰ ਕੋਈ ਤਿੱਖਾ ਕਰਨ ਦੀ ਹੈਗੀ ਹੈ ਕਿ ਹੋਰ ਵੀ ਤਿੱਖਾ ਜਿਹੜਾ ਅੰਦੋਲਨ ਕੀਤਾ ਜਾ ਸਕਦਾ?
ਬਿਲਕੁਲ, ਅੱਜ 23 ਤੇ ਕੱਲ 24 ਨੂੰ ਜਿਹੜਾ ਵਾ ਸਾਰੇ ਹੀ ਜਿਹੜਾ ਵਾ ਪੂਰੇ ਭਾਰਤ ਦੇ ਵਿੱਚ ਕਰਾਂਗੇ ਅਸੀਂ। 18 ਜ਼ਿਲ੍ਹਿਆਂ ਦੇ ਵਿੱਚ ਸਾਡੀ ਜਥੇਬੰਦੀ ਵੀ ਕਰ ਰਹੀ ਆ ਤੇ ਸੈਂਕੜੇ ਥਾਵਾਂ ਤੇ ਹੋਊਗਾ ਤੇ ਇਸੇ ਤਰ੍ਹਾਂ ਕੱਲ ਵੀ ਹੋਊਗਾ। ਲਗਾਤਾਰ ਜਿਹੜੇ ਆ ਪ੍ਰਦਰਸ਼ਨ ਜਿਹੜੇ ਪੁਤਲੇ ਫੂਕ ਕੇ ਅਸੀਂ ਕਰਾਂਗੇ।
ਬਿਲਕੁਲ ਬਿਲਕੁਲ। ਸੋ ਇਹ ਸਾਰਾ ਕਿਸਾਨ ਆਗੂ ਸਿੰਘ ਜੀ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਤੁਸੀਂ ਦੇਖ ਸਕਦੇ ਹੋ ਕਿ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਹੈ ਉਹ ਅਮਰੀਕਾ ਦੇ ਉਪ ਰਾਸ਼ਟਰਪਤੀ ਦਾ ਜਿਹੜਾ ਹੈ ਉਹ ਕੀਤਾ ਗਿਆ, ਔਰ ਇਹਨਾਂ ਦਾ ਕਹਿਣਾ ਕਿ ਲਗਾਤਾਰ ਹੀ ਜਿਹੜੇ ਇਸੇ ਤਰ੍ਹਾਂ ਹੀ ਪ੍ਰਦਰਸ਼ਨ ਜਿਹੜੇ ਨੇ ਉਹ ਕੀਤੇ ਜਾਣਗੇ, ਤੇ ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਜ਼ਰੂਰਤ ਪਈ ਤਾਂ ਹੋਰ ਵੀ ਤਿੱਖਾ ਸੰਘਰਸ਼ ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.